ਲੈ, ਇਹਦਾ ਬਹੁਤ ਲੈ ਬਾਈ।
ਹੁਣ ਤੂੰ ਵੀ ਅੱਗੇ ਵੀ ਇਹ ਬਹੁਤ ਪਹਿਲਾਂ ਐਵੇਂ ਅੜ ਗਿਆ ਸੀ।
ਕਿਹੜਾ ਪਿੰਡ ਆ ਬਾਈ ਤੇਰਾ?
ਜੱਸੋ ਵਾਲਾ।
ਗੱਲ ਕੀ ਆ ਫਿਰ ਯਾਰ ਹੁਣ?
ਵੇਚਣੀ ਆ ਬਾਈ।
ਰੁਪਇਆ ਕਿਹਾ ਸੀ ਬਾਈ, 7.5 ਦੀ ਲਾਟ ਦੇ। ਬੱਚੀ ਹੈ ਯਾਰ, ਇਹ ਤਾਂ 6-7 ਮਹੀਨੇ ਦੀ ਹੈ।
ਬਾਈ ਵੇਚਣੀ ਆ ਬਾਈ, ਤੂੰ ਕਾਹਨੂੰ ਹਟਦਾ?
ਨਾ ਨਹੀਂ।
ਉਹ ਦੇ ਦੇ ਯਾਰ, ਕਾਹਨੂੰ ਯਾਰ ਨੂੰ ਵੇਚ ਲੂਗਾ ਹਾਂ ਯਾਰ।
ਮੈਂ ਵੀ ਵੇਚ ਦੂੰ ਯਾਰ। ਆ ਫੜ। ਮੈਨੂੰ ਲੱਗਦਾ ਕਾਹਨੂੰ ਸੱਤ ਦੀ ਕਹਤਾ ਉਹਨੇ ਬਸ।
ਨਹੀਂ ਨਹੀਂ।
ਉਹ ਗਾਹਾਂ ਫਿਰ ਇਹਨੂੰ ਇਹ ਵੀ ਅੜ ਜੂ। ਇਹ ਗਾਹਾਂ ਇਹ ਅੜ ਜੂ ਯਾਰ, ਇਹ ਤਾਂ ਵਿਕਣੀ ਨਹੀਂ ਹੈਗੀ। ਐ ਨਹੀਂ ਬਾਈ, ਇਹ ਵਪਾਰੀ ਇਹਨੇ ਗਾਹਾਂ ਵੇਚਣੇ ਵਿਚਾਰੇ ਨੇ।
ਦੇਖਣਾ ਕੱਲੀ ਅਸੀਂ ਵੇਚਣੀ ਆ।
ਤੇ ਤੇਰੀ ਇਹਦੀ
ਲਿਖਾਈ ਆਪਦੀ ਆਪਦੀ ਹੋਊਗੀ।
ਉਹ ਸੱਤ ਦੀ ਲਿਖਾਈ ਮੈਂ ਕਰਾ ਦੂੰ ਯਾਰ ਬਸ।
ਨਾ ਨਾ, ਜਮਾ ਹੀ ਨਹੀਂ ਯਾਰ।
7.5 ਤੋਂ ਘੱਟ ਦਿੰਦਾ ਨਹੀਂ?
7.5 ਤੋਂ ਘੱਟ 1 ਰੁਪਿਆ ਵੀ ਨਹੀਂ। ਲਿਖਾਈ ਆਪਦੀ।
ਉਹ ਐ ਕੋ ਮੈਂ ਲਿਖਦਾ ਨਹੀਂ ਭੱਜਦਾ ਮੰਡੀ ਚੋਂ।
ਨਹੀਂ ਕੋਈ।
ਮੂਹਰੇ ਲਿਖਾਈ ਵਾਲੇ ਖੜੇ ਨੇ।
ਉਹ ਨਹੀਂ ਕੋਈ ਚੱਕਰ, ਚਾਹੇ ਮੈਨੂੰ ਸਾਰੀ ਦਿਹਾੜੀ ਗੇੜੇ ਕਢਾਈ ਆ।
ਉਰੇ ਆ ਯਾਰ, ਆਪਣੀ ਉਰੇ।
ਪੈਸੇ ਜਾਇਜ਼ ਹੀ ਮੰਗਿਆ ਨਾ।
ਉਹ ਕੋਈ
ਲੈਣ ਦੇਣੀ ਮੰਗਿਆ, ਆਪਾਂ ਕਿਹੜਾ ਉਹੀ ਕਹਦਾ ਮੈਂ 12,000 ਲੈਣਾ, 18,000 ਲੈਣਾ।
ਉਹ ਖਾਬੀ ਨੂੰ ਪੁੱਛਦਾ।
ਹਾਂ ਯਾਰ, ਹੁਣ ਤੇ ਮੈਂ ਵੀ ਵੇਚਣੀ ਤੇਰੇ ਸਾਹਮਣੇ ਆ।
ਨਹੀਂ ਫਿਰ ਤਾਂ ਚਲਾਤੀ ਯਾਰ। ਤੇ ਮੈਂ ਤੈਨੂੰ ਆਖਿਆ, ਮੈਂ ਤੇਰਾ ਤੇਰਾ ਹੱਥ ਨਹੀਂ ਖਰਾਬ ਕਰਦਾ ਹੈਗਾ।
ਬਸ ਇਹਨੂੰ ਕਹਿ ਲਿਖਾਈ ਕਰਾ।
ਆਪਦੀ ਆਪਦੀ ਹੋਊਗੀ।
ਤੇ ਫਿਰ ਆਪੀ ਕਰਾਊ ਇਹ।
ਚੱਲ
ਲਿਖਾਈ ਆਪਦੀ ਆਪਦੀ।
ਤੇ ਫੜਾ ਪੈਸੇ ਸਾਰੀ ਫੜਾ ਦੇ।
ਦੋ, ਚਾਰ, ਪੰਜ, ਛੇ, ਸੱਤ।
ਲਿਖਾਈ ਆਪਦੀ ਆਪਦੀ।
ਨਹੀਂ, ਨਹੀਂ, ਹੁਣ ਇਹ ਧੱਕਾ ਨਾ ਕਰ, ਲਿਖਾਈ ਕਰਾ ਦੇ।
ਨਾ, ਨਾ।
ਨਹੀਂ, ਨਹੀਂ।
ਲਿਖਾਈ ਨਹੀਂ ਬਾਈ, ਮੈਂ ਤੈਨੂੰ ਪਹਿਲਾਂ ਵੀ ਕਹਿਤਾ ਸੀ।
ਨਹੀਂ, ਨਹੀਂ।
ਲਿਖਾਈ ਆਪਦੀ ਆਪਦੀ ਹੋਊਗੀ।
ਆ ਤੁਸੀਂ ਬੋਲੀ ਚੱਲੋ।
ਹਾਂ, ਲਿਖਾਈ ਆਪਦੀ।
ਤੂੰ ਦਵੇਂਗਾ, ਮੈਂ ਸੌਦਾ ਤੇਰਾ ਕਰਾ, ਮੈਂ ਤਾਂ ਲਿਆ, ਮੈਂ ਤਾਂ ਵਪਾਰੀ ਆ।
ਲੈ ਕੇ ਆਇਆ ਮਾਲ।
ਉਹ ਭਾਵੇਂ ਮੇਰੇ ਪਿੱਛੇ ਕਾਹਨੂੰ ਲੜੋਗੇ ਨਾ, ਉਹ ਮੈਂ ਤਾਂ ਕੋਈ ਨਾ ਹੋਇਆ।
ਮੈਂ ਤੈਨੂੰ ਪਹਿਲਾਂ ਕਹਿੰਦਾ ਸੀ ਬਾਈ, ਬਾਈ ਚਾਰ ਬੰਦੇ ਖੜੇ।
ਉਹ ਬੰਦਾ ਦੂਜਾ ਯਾਰ ਇਹ।
ਯਾਰ ਹੁਣ ਤੂੰ ਲਿਖਾਈ ਦੇ ਲੈਣੀ, ਕਰੀਆ ਦੇ ਲੈਣਾ, ਮੁੱਕਰਦਾ।
ਲਿਖਾਈ ਲਖੂਈ ਤੇਰੀ ਕੋਈ ਨਹੀਂ ਹੈਗੀ। 200 ਲਿਖਾਈ ਨੂੰ ਮੈਂ ਆਪਦੇ ਪੱਲੇ ਵਾ, ਮੈਨੂੰ ਕੀ ਪਤਾ। ਲਿਖਾਈ ਆਪਦੀ ਆਪਦੀ ਹੋਊ। ਜਾਂ ਹੁਣ ਆ ਜਾ।
ਮੇਰੀ ਗੱਲ ਸੁਣ ਚਾਚਾ।
ਮਾਰਦਾ ਤੇਰਾ।
ਬੰਦਾ ਤਾਂ ਮੇਰਾ ਮੂੰਹ ਮਿੱਠਾ ਕਰੋ ਏ।
ਆਪਾਂ ਪਹਿਲਾਂ ਹੀ ਇਹਦਾ ਨਾ ਕਿਹਾ ਵੀਰ ਦਾ ਕਹੋ।
ਤੇਰਾ ਵੀ ਤੈਨੂੰ
ਉਹ ਮੈਂ ਵੀ ਤਾਂ ਮੱਚੀ ਜਾਂਦਾ।
ਇਹ ਗੱਲ ਤਾਂ ਉੱਥੇ ਹੀ ਚਲੇਗੀ।
ਦੇਖ ਲੈ ਬਈ, ਤੇਰਾ ਫੋਨ ਦੇਖ ਲੈ।
ਮੈਂ ਦੇ ਹੁੰਦੇ ਵੀ ਘੱਟ ਵਾਲੀ ਆਉਣ ਦੇ ਤਾਂ।
ਇਹਦਾ ਗਾਹਾਂ ਕਰਮ ਨੇ ਯਾਰ।
ਪਹਿਲਾਂ ਹੀ ਕਰੀ ਜਾਂਦੇ, ਪਹਿਲਾਂ ਹੀ ਹੁਣ 5000 ਕਹਿੰਦਾ ਸੀ।
ਕਿਵੇਂ? ਕਿਵੇਂ?
ਬੱਚੀ ਹੈ ਯਾਰ।
ਜੇ ਤੇਰਾ ਮਨ ਤਾਂ ਅਗਲਾ ਪੈਸੇ ਫੜ ਲੈ ਯਾਰ।
ਉਹ ਤਾਂ ਠੀਕ ਆ।
ਕਹੋ ਵੀ।
ਇਹ ਵੀ ਪਕੜਾ ਹੈ, ਕੋਈ ਗੱਲ ਨਹੀਂ, ਆਪਾਂ ਕਿਹੜਾ ਧੱਕਾ ਕਰਦੇ।
ਜੇ ਤੇਰਾ ਮਨ ਭੜਕਦਾ ਪੈਸੇ ਫੜ ਲੈ, ਤਾਂ ਅੱਗੇ ਗੱਲ ਹੋਈ ਆ ਯਾਰ, ਨਹੀਂ ਪੈਸੇ ਲੈ ਬਾਕੀ।
ਉੱਪਰ ਲਿਖਾਈ ਕਰਾ ਦੇ ਉਹਨੂੰ ਕਹਿ ਹੁਣ।
ਉਹ ਕਹਿੰਦਾ ਮੈਂ ਕਰਵਾ ਇਹਦਾ ਸੱਪ ਹੈ।
ਪਹਿਲਾਂ ਹੀ ਕਹਿੰਦਾ ਵੀਰੇ।
ਇਹਦਾ ਮੈਂ
ਲਿਖਾਈ ਆਪਦੀ ਆਪਦੀ ਕਹੀ, ਹੁਣ ਤੈਨੂੰ ਮੈਂ ਪਹਿਲਾਂ ਕਹੀ ਤੂੰ ਕਰਾਏਗਾ, ਹੁਣ ਤੈਨੂੰ ਕਹਿੰਦਾ ਆਪਦੀ ਆਪਦੀ ਕਰਾਊਂ।
ਉਹ ਦੱਸ ਯਾਰ ਕਿ ਮੈਨੂੰ ਨਿਬੇੜ ਯਾਰ, ਵੀ ਮੈਨੂੰ ਫੜਾ ਰੱਸੀ ਯਾਰ।
ਚੱਲ ਯਾਰ ਕਰਾ।
ਨਹੀਂ ਫਿਰ ਮੈਂ ਲਿਆਵਾਂ ਇਹਨੂੰ ਯਾਰ। ਮੈਂ ਦੇਖੀ ਨਾ ਤੇਰੇ ਕਨੀ ਯਾਰ।
12 की रहेगी।
कितने किलो?
वो भी बच्चा।
बच्चा अलग जी।
बच्चा अलग कितने का दे रहे हो?
तो पहला ये बता भी लेनी बकरी है कि दोनों के?
दोनों ही लेने, लेकिन बच्चे के अलग रेट बताओ, बकरी का अलग।
फिर तो उल्टा हो जू ਕੰਮ।
बकरी में 12 किलो वजन नहीं है उसमें, 1000 रुपए किलो थोड़ी हो। उसको तोल लो तुम, वजन नहीं है 12।
ਭਾਈ, ਵਜਨ ਦੇ ਹਿਸਾਬ ਚ ਨਹੀਂ ਨਾ ਵਿਕਣੀ ਨਹੀਂ, ਵਜਨ ਦੇ ਹਿਸਾਬ ਚ ਤਾਂ ਵੇਚਣੀ ਵੀ ਨਹੀਂ ਇਹਨਾਂ ਨੇ।
नहीं, एक आइडिया बता रहा हूँ मैं। हाँ, वही तो, 1500 रुपए किलो मटन थोड़ी।
ਨਹੀਂ ਨਹੀਂ, ਉਹ ਮੈਂ ਤੈਨੂੰ, ਤੇਰੀ ਬਾਤ ਸਹੀ ਹੈ।
हाँ, तो वही तो। तोल लो तुम, 12-15 किलो वजन नहीं इसमें पूरा। 1000 रुपए किलो गए तो।
ਨਹੀਂ, ਵਜਨ ਦੇ ਹਿਸਾਬ ਨਾਲ ਨਾ ਵੇਚਦੇ ਇਹ। ਕਿਤਨੇ ਕੀ ਲੈਣੂ ਦੋਨੋਂ? ਉਰੇ ਆ, ਉਰੇ ਆ। ਉਰੇ ਤਾਂ ਆ।
हाँ, महाराष्ट्र में ਵੱਢ ਕੇ देते हैं।
ਤਾਂ ਜੰਮੀ ਮਰੀ ਪਈ ਐ।
ਜੀ ਦੇ ਮਰੀ ਪਈ ਆ, ਤੈਨੂੰ ਕਿਹੜਾ ਪਤਾ ਨਹੀਂ ਚੀਜ਼ ਚੀਜ਼ ਦਾ।
ਚੀਜ਼ ਦਾ ਗਾਹਾਂ ਵੀ।
ਖੜੀਆਂ ਨੇ ਹੁਣ ਪੱਠਾਂ ਦਾ, ਪੱਠਾਂ ਦਾ।
ਉਹ ਨਹੀਂ ਚੱਲ ਕੋਈ ਨੀ, ਤੇਰਾ ਸ਼ੌਂਕ ਆ ਯਾਰ।
ਤੇਰਾ ਆਹੀ ਦਾ ਮਾੜਾ, ਆਹੀ ਮਾੜਾ।
ਵੀਰੇ, ਮਾੜਾ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਚੀਜ਼ ਦਾ।
ਦੱਸ ਬਈ ਸਦੀਕ।
ਓਏ ਇਹ ਹੱਕ ਤਾਂ ਹੈ ਨੀਗਾ, ਤੂੰ ਪੱਠ ਮੋੜ ਕੇ ਗਿਆ ਓਏ।
ਮੈਂ